ਪੰਜਾਬ ਸਰਕਾਰ ਮੁਰਦਾਬਾਦ। ਸਰਕਾਰ ਨੇ ਇਹਨੂੰ ਕੱਖ ਨਹੀਂ ਦਿੱਤਾ, ਸਰਕਾਰ ਨੇ ਇਹਨੂੰ ਕੱਖ ਨਹੀਂ ਦਿੱਤਾ। ਜਿੱਧਰ ਰਾਸ਼ਨ ਆਂਦਾ ਇੱਧਰ ਆਉਣ ਨਹੀਂ ਦਿੰਦਾ ਕੋਈ, ਪਾਣੀ ਪੀਣ ਨੂੰ ਨਹੀਂ ਮਿਲਦਾ। ਪੰਜਾਬ ਸਰਕਾਰ
ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ।
ਸਰਕਾਰ, ਪੰਜਾਬ ਸਰਕਾਰ। ਖਾਣ ਪੀਣ ਦੀ ਬਹੁਤ ਢਿੱਲ, ਖਾਣ ਪੀਣ ਦੀ ਬਹੁਤ ਢਿੱਲ ਦੀ, ਬਹੁਤ ਪੀਣ ਵਾਲੀ ਪਰੇਸ਼ਾਨੀ ਹੈ, ਡੰਗਰਾਂ ਦਾ ਚਾਰਾ ਨਹੀਂ ਮਿਲਦਾ। ਬੋਲੋ ਬੋਲੋ। ਦਾਰੂ ਚੱਕ ਮੋਦੀ ਰਾਮ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਹੜ੍ਹਾਂ ਨੂੰ ਲੈ ਕੇ, ਜਿਹੜੇ ਪਿਛਲੇ ਦਿਨੀ ਹੜ੍ਹ ਆਏ ਸੀਗੇ, ਚਾਹੇ ਹਿਮਾਚਲ ਹੋਏ, ਚਾਹੇ ਪੰਜਾਬ ਹੋਏ, ਚਾਹੇ ਜੰਮੂ ਕਸ਼ਮੀਰ ਹੋਏ, ਬੜਾ ਵੱਡਾ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ ਸੀਗਾ। ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਇਹ ਤਸਵੀਰਾਂ ਹੈਗੀਆਂ ਪਿੰਡ ਪੰਮਾ ਹੈਗਾ, ਪਠਾਨਕੋਟ ਦੇ ਹਲਕਾ ਭੋਆ ਦਾ ਸਰਹੱਦੀ ਇਲਾਕਾ ਹੈਗਾ ਪੰਮਾ ਤੇ ਕੋਲੀਆਂ, ਜਿੱਥੇ ਸਭ ਤੋਂ ਜ਼ਿਆਦਾ ਕਹਿੰਦੇ ਨੇ ਇਸ ਇਲਾਕੇ ਦੇ ਵਿੱਚ ਹੜ੍ਹ ਨੇ ਜਿਹੜਾ ਮਾਰ ਮਾਰੀ ਸੀਗੀ, ਲੋਕਾਂ ਦੇ ਘਰਾਂ ਤੋਂ ਲੈ ਕੇ ਜ਼ਮੀਨ ਤੱਕ ਰੁੜ ਗਈ ਸੀਗੀ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਲਾਈਵ ਵੀ। ਇਹ ਜਗ੍ਹਾ ਹੈਗੀ ਹੈ, ਇਹ ਦੇਖ ਸਕਦੇ ਹੋ ਰਾਵੀ ਦਰਿਆ ਜਿਹੜਾ ਲੋਕਾਂ ਦੀ ਜ਼ਮੀਨ ਦੇ ਵਿੱਚ ਆ ਚੁੱਕਿਆ। ਇਹ ਜ਼ਮੀਨਾਂ ਸੀਗੀਆਂ ਲੋਕਾਂ ਦੀਆਂ, ਇੱਥੋਂ ਜਿਹੜਾ ਇਹ ਪਾਣੀ ਸੀਗਾ ਕਹਿੰਦੇ ਨੇ ਤ- ਰਾਵੀ ਦਰਿਆ ਦਾ ਟੁੱਟ ਕੇ, ਧੂਸੀ ਤੋੜ ਕੇ ਪੰਮਾ ਪਿੰਡ ਜਿਹੜਾ ਤੁਹਾਨੂੰ ਤਸਵੀਰਾਂ ਪਿੱਛੇ ਦਿਖਾਈਆਂ, ਜਿੱਥੇ ਲੋਕ ਰੋਸ਼ ਕਰ ਰਹੇ ਨੇ, ਉੱਥੇ ਪਹੁੰਚਿਆ ਸੀਗਾ ਤੇ ਵੱਡਾ ਨੁਕਸਾਨ ਕਹਿ ਸਕਦਾ ਪਿੰਡ ਪੰਮੇ ਦਾ, ਕੋਲੀਆਂ ਦਾ ਤੇ ਇਸ ਨਾਲ ਥਲਕੇ ਇਲਾਕੇ ਦੇ ਵਿੱਚ ਕਾਫੀ ਨੁਕਸਾਨ ਕੀਤਾ ਗਿਆ ਸੀਗਾ ਇਸ ਹੜ੍ਹ ਵੱਲੋਂ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਹੈਗੀਆਂ, ਲੋਕਾਂ ਦੇ ਵਿੱਚ ਰੋਸ਼ ਵੀ ਹੈਗਾ। ਇਹ ਜਗ੍ਹਾ ਹੈਗੀ ਹੈ ਲੋਕਾਂ ਦੀ ਜ਼ਮੀਨਾਂ, ਫਸਲਾਂ ਦੇਖ ਸਕਦੇ ਹੋ ਬਿਲਕੁਲ ਨਹੀਂ ਰਹੀਆਂ ਇੱਥੇ, ਬਿਲਕੁਲ ਰੁੜ ਚੁੱਕੀਆਂ। ਇਹ ਲੋਕ ਵੀ ਇੱਧਰ ਇਕੱਠੇ ਹੋਏ ਨੇ ਦੂਸਰੇ ਪਾਸੇ। ਇਹਨਾਂ ਲੋਕਾਂ ਵੱਲੋਂ ਸੜਕਾਂ 'ਤੇ ਉਤਰ ਕੇ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਜਿਹੜਾ ਵੱਡਾ ਰੋਸ਼ ਕੀਤਾ ਗਿਆ। ਰੋਸ਼ ਕਰਨ ਦਾ ਇਹਨਾਂ ਦਾ ਕਾਰਨ ਹੈਗਾ ਕਿ ਸਰਕਾਰ ਵੱਲੋਂ ਜਿਹੜਾ ਅ, ਦਾਅਵੇ ਕੀਤੇ ਜਾ ਰਹੇ ਨੇ ਕਿ ਲੋਕਾਂ ਨੂੰ ਆਪਾਂ ਜਿਹੜੀ ਹਰ ਜਿਹੜੀ ਮਦਦ ਆ ਮੁਹੱਈਆ ਕਰਾ ਰਹੇ ਹਾਂ, ਸਹੂਲਤ ਅ, ਜਿਹੜੇ ਹੜ੍ਹ ਪੀੜਤ ਹੈਗੇ ਉਹਨਾਂ ਨੂੰ ਦੇ ਰਹੇ ਹਾਂ, ਲੇਕਿਨ ਇਹ ਲੋਕ ਕਹਿੰਦੇ ਨੇ ਕਿ ਸਾਡੇ ਤੱਕ ਕੋਈ ਵੀ ਜਿਹੜਾ ਨਾ ਤੇ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਤੇ ਨਾ ਹੀ ਕੋਈ ਸੰਸਥਾ ਵੱਲੋਂ ਅ, ਕਿਸੇ ਤਰ੍ਹਾਂ ਦੀ ਮਦਦ ਕੀਤੀ ਹੈ। ਹਾਲਾਂਕਿ ਕਹਿ ਸਕਦੇ ਹਾਂ ਕਿ ਜਿਹੜੀਆਂ ਮਦਦਾਂ ਸੀਗੀਆਂ ਹੜ੍ਹ ਪੀੜਤਾਂ ਦੇ ਲਈ, ਰਾਜਸਥਾਨ ਲੈ ਲਈਏ, ਹਰਿਆਣਾ ਤੋਂ ਗੱਲ ਕਰੀਏ, ਬੜੀ ਦੂਰ ਦੂਰ ਤੋਂ ਲੋਕ ਜਿਹੜੇ ਆ ਇਹਨਾਂ ਲੋਕਾਂ ਦੀ ਮਦਦ ਕਰਨ ਲਈ ਆਏ ਸੀਗੇ। ਸੱਚਾਈ ਕੀ ਹੈ ਇਹ ਤਾਂ ਪਤਾ ਨਹੀਂ, ਪਰ ਇਹਨਾਂ ਲੋਕਾਂ ਦੇ ਵਿੱਚ ਰੋਸ਼ ਜ਼ਰੂਰ ਹੈ ਕਿ ਸਾਨੂੰ ਨਾ ਤੇ ਰਾਸ਼ਨ ਮਿਲਿਆ ਤੇ ਨਾ ਹੀ ਸਰਕਾਰ ਵੱਲੋਂ ਜਿਹੜੀ ਆ ਹਜੇ ਤੱਕ ਕੋਈ ਮਦਦ ਕੀਤੀ ਗਈ ਹੈ। ਇਹਨਾਂ ਦਾ ਕਹਿਣਾ ਕਿ ਕੱਲ੍ਹ ਜਿਹੜਾ ਕੁਝ ਜਿਹੜੇ ਲੋਕ ਸੀਗੇ ਪ੍ਰਸ਼ਾਸਨ ਦੇ, ਉਹ ਆਏ ਸੀਗੇ, ਲੇਕਿਨ ਪਿਛਲੀ ਸਾਈਡ ਹੀ ਹੋ ਕੇ ਚਲੇ ਗਏ ਨੇ। ਪਤਾ ਨਹੀਂ ਉਹ ਮੁਆਵਜ਼ਾ ਦੇਣ ਆਏ ਜਾਂ ਕੋਈ ਜਾਂਚ ਕਰਨ ਆਏ, ਲੇਕਿਨ ਇਹਨਾਂ ਤੱਕ, ਇਹਨਾਂ ਦੇ ਘਰਾਂ ਤੱਕ ਤੇ ਨਾ ਹੀ ਇਹਨਾਂ ਦੀ ਜ਼ਮੀਨਾਂ ਤੱਕ ਕੋਈ ਪਹੁੰਚਿਆ ਇਹਨਾਂ ਨੂੰ ਰਾਹਤ ਦੇਣ ਦੇ ਲਈ। ਕਾਫੀ ਰੋਸ਼ ਹੈ ਨਾ ਲੋਕਾਂ ਦੇ ਵਿੱਚ, ਸਰਕਾਰ ਦੇ ਪ੍ਰਤੀ ਵੀ, ਪ੍ਰਸ਼ਾਸਨ ਦੇ ਪ੍ਰਤੀ ਵੀ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਕੀ ਰੋਸ ਸੀਗਾ ਤੇ ਕੀ ਕਾਰਨ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਬਜ਼ੁਰਗੋ, ਕੀ ਨਾਂ ਜੀ ਆਪਣਾ?
ਦਲੀਪ ਚੰਦ ਜੀ।
ਪਿੰਡ ਕਿਹੜਾ ਹੈਗਾ?
ਪੰਮਾ ਜੀ।
ਕੀ ਕਾਰਨ ਹੈਗਾ ਸਾਰਾ ਪਿੰਡ ਇਕੱਠਾ ਹੋਇਆ, ਰੋਸ ਕਰ ਰਹੇ ਹੋ?
ਇਕੱਠਾ ਜੀ, ਇਹ ਜਿਹੜੇ ਘਰ ਪੰਜ ਦਸ ਘਰ ਜਿਹੜੇ ਨੇ ਰੁੜ ਗਏ ਨੇ, ਇਹ ਪੈਲੀਆਂ ਜਿਹੜੀਆਂ ਗੋਲੀਆਂ ਇਗੜੇ ਪਾਸੇ ਸੀ, ਉਹਦੇ 'ਚ ਪਾਣੀ ਖੂ ਬੜਾ ਜ਼ਿਆਦਾ ਫਿਰ ਗਿਆ। ਸਾਡੇ ਕੋਈ ਘਰ ਇਹਦੇ ਵਿੱਚ ਨਾਲ ਹੀ ਘਰ ਤੇ ਨਾਲ ਡੰਗਰ ਰੱਖੇ ਸੀ, ਉੱਥੇ ਬੜੀ ਮੁਸ਼ਕਲ ਅਸੀਂ ਵੀ ਗਲ ਗਲ ਪਾਣੀ ਲੈ ਕੇ ਟੱਪਿਆ, ਸਾਡੀ ਕਿਸੇ ਨੇ ਬੱਤ ਕਹਾਣੀ ਲਈ। ਅਗਰ ਜ਼ਮੀਨ ਜਿਹੜੀ ਆ, ਝੋਨਾ ਲੱਗਿਆ ਸੀ, ਉਹ ਵੀ ਰੁੜ ਗਿਆ। ਜਿਹੜੇ ਥੱਲੇ ਖਾਂ ਗਾਂਹ ਸੀ ਪੈਲੀਆਂ ਵਾਲੇ, ਉਹ ਵੀ ਵਿਚਾਰਿਆਂ ਦਾ ਕੋਈ ਨਾਂ ਨਿਸ਼ਾਨ ਨਹੀਂ ਲੱਭੇਗਾ ਦਾ। ਇੰਜਣ ਲੋਕਾਂ ਦੇ ਡੁੱਬੇ ਪਏ ਨੇ, ਕੋਈ ਪਤਾ ਨਹੀਂ ਲੱਗੇਦਾ, ਮਤਲਬ ਸਮੁੰਦਰ ਹੀ ਬਣ ਗਿਆ ਉੱਥੇ। ਅਸੀਂ ਇਹ ਗੱਲ ਗੌਰਮੈਂਟ ਅੱਗੇ ਇਹ ਗੱਲ ਬੇਨਤੀ ਕਰਦੇ, ਸਾਡੀ ਕੋਈ ਬੱਤ ਲਵੇ। ਨਾ ਇੱਥੇ ਪੱਠਾ ਹੈ, ਨਾ ਦੱਥਾ ਹੈ, ਨਾ ਕੋਈ ਚਾਰਾ ਹੈ। ਮੈਂ ਮੰਤਰੀ ਸਾਹਿਬ ਨੂੰ ਇੱਕ ਵਾਰ ਪਿੱਛੇ ਮਿਲਿਆ, ਹੁਣ ਥੋੜ੍ਹੇ ਦਿਨਾਂ ਤੋਂ ਅਸੀਂ ਭੇਜਦਾ ਕੱਲ੍ਹ ਇੱਥੇ, ਕੱਲ੍ਹ ਛੱਡ ਕੇ ਕਈ ਦਿਨ ਦੇਖਦੇ ਹੋਇਆ, ਕਦੇ ਕਿਸੇ ਕੋ ਮੰਗ ਕੇ ਪਾ ਮੁੱਠ, ਕਦੇ ਕਿਸੇ ਕੋ ਪਾ, ਡੰਗਰ ਵੱਛਾ ਰੱਖੇ ਦਾ, ਕਿਉਂ ਜ਼ਿਮੀਂਦਾਰ ਬੰਦੇ ਸੀ ਮਾੜੇ ਮੋਟੇ। ਅਤੇ ਅਸੀਂ ਉਸ ਗੱਲ ਨੂੰ ਅਪੀਲ ਕਰਦੇ ਕੋਈ ਦਰਿਆ ਨੂੰ ਵੀ ਸਾਂਭਿਆ ਜਾਏ ਇਹਨੂੰ। ਉਹਦੇ ਬਾਵਜੂਦ ਇਹ ਪਿੰਡ ਨੂੰ ਵੀ ਆ ਕੇ ਦੇਖੋ, ਹਰ ਘਰ ਨੂੰ ਜੇ ਪਿੱਛੇ ਕੋਈ ਦਿਖਦਾ ਤਾਂ ਅੱਗੇ ਵੀ ਆ ਕੇ ਦੇਖ ਸਕਦਾ।
ਪਰ ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਵੀ ਆਪਾਂ ਘਰ ਘਰ ਰਾਸ਼ਨ ਵੀ ਮੰਗਵਾਇਆ, ਦਾਣਾ ਪੱਠਾ ਹੈਗਾ ਉਹ ਵੀ ਦਿੱਤਾ, ਸਰਵੇ ਵੀ ਕਰਵਾ ਰਹੇ ਹਾਂ ਜ਼ਮੀਨਾਂ ਦੇ।
ਨਹੀਂ ਸਾਡੇ ਨਹੀਂ ਜੀ, ਉਹ ਗੁੱਜਰਾਂ ਨੂੰ ਪਿੱਛੇ ਮਿਲ ਦੇ ਦੇ ਦੇਣਾ, ਉਹ ਆਪਣੇ ਜਿਹੜਾ ਅੱਡਾ ਨਾ ਕੋਲੀਆਂ ਵਾਲਾ, ਉੱਥੇ ਲਵਾ ਕੇ ਤੂੜੀ ਚੱਲ ਜਾਂਦੇ, ਉਹ ਗੁੱਜਰ ਕਾਬੂ ਕਰ ਲੈਂਦੇ ਨੇ। ਸਾਨੂੰ ਲੋਕਾਂ ਨੂੰ ਕੋਈ ਇੱਥੇ ਕੋਈ ਦੱਸੇ, ਮੇਰੇ ਚੱਲ ਕਰੇ ਵੀ ਕਿਹਨੂੰ ਅੱਗੇ ਆ ਕੇ ਮਿਲੀਏ ਪਿੰਡ ਨੂੰ। ਹੈਂ, ਜਿਹਦੇ ਮੁਸਲੀ ਪਟੋ ਕੇ ਚੱਲ ਗਏ ਨਾ, ਕਿਤੇ ਬੂਟੇ ਰੁੜ ਗਏ, ਸਾਡੇ ਲੱਖਾਂ ਰੁਪਏ ਦੇ ਬੂਟੇ ਰੁੜ ਗਏ ਨਾ, ਸਾਨੂੰ ਉਹ ਨਹੀਂ ਲੱਭੇ ਕਦੇ ਕਿੱਥੇ ਕਿੱਥੇ ਨਹੀਂ। ਜੇ ਨੁਕਸਾਨ ਗਏ ਆ, ਜਾ ਕੇ ਸਾਡਾ ਦੇਖੋ ਮੌਕਾ ਜਾ ਕੇ ਦੇਖਿਆ ਜਾ ਜਨਾਬ, ਆ ਗਏ ਮੌਕਾ, ਸਾਨੂੰ ਕੋਈ ਪੁੱਜਿਆ ਨਹੀਂ ਇੱਥੇ।
ਕੀ ਕੀ ਮੰਗ ਕਰਦੇ ਹੋ?
ਕੀ ਮੰਗ ਇਹੋ ਕਰਨੇ ਜੀ, ਸਾਨੂੰ ਚਾਰਾ ਵੀ ਡੰਗਰਾਂ ਮਿਲਿਆ ਜਾਏ, ਸਾਡੀ ਦਰਿਆ ਵੀ ਮਤਲਬ ਕਾਬੂ ਕੀਤਾ ਜਾਏ, ਉਸ ਤੋਂ ਬਾਅਦ ਜਿਹੜੀ ਪੈਲੀਆਂ ਰੁੜ ਗਈਆਂ ਉਹਦਾ ਕੋਈ ਹੱਲ ਕੀਤਾ ਜਾਏ। ਹੁਣ ਕੋਈ ਜਿਹੜਾ ਮੁਆਵਜ਼ਾ ਝੋਨੇ ਦਾ ਜੇ ਲੱਗਿਆ ਸੀ, ਫਸਲਾਂ ਲੋਕਾਂ ਰਾਹੀ ਦੀਆਂ ਸੀ, ਉਹ ਮਿਲਣੀ ਚਾਹੀਦੀ। ਬਸ ਅਸੀਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਪਤਾ ਗਰੀਬ ਮਰ ਗਏ ਕਿ ਜਿੰਦੇ ਨਹੀਂ ਰਹੇ ਰਹੇ। ਸਾਨੂੰ ਕੋਲ ਤਾਂ ਕੋਈ ਪੁੱਜਦੇ ਪੁੱਜਣ ਨਹੀਂ ਡਿਆ। ਜੇ ਕੋਈ ਚਾਰਾ ਆਉਂਦਾ ਡੰਗਰਾਂ ਪਿੱਛੇ ਲਾ ਕੇ ਵੰਡ ਵੁੰਡ ਲੈਂਦੇ ਨੇ। ਸਾਨੂੰ ਇੱਥੇ ਇੱਕ ਇੱਕ ਨਹੀਂ ਕੋਈ ਕੋਈ ਵੀ ਚੱਲਣ ਕਰੇ, ਗੱਡੀ ਵਾਲਾ ਕਿਹੜਾ ਇੱਥੇ ਆਇਆ।
ਮਾਤਾ ਜੀ, ਕੀ ਨਾਂ ਜੀ ਆਪਣਾ?
ਪਰਮਾ ਦੇਵੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਵਿੱਚ ਇਹ ਹੈ ਵੀ ਸਾਨੂੰ ਖਤਰਾ, ਪਾਣੀ ਦਾ ਵੀ ਖਤਰਾ ਹੈ, ਪਤਾ ਨਹੀਂ ਕਿਹੜੇ ਵੇਲੇ ਪਾਣੀ ਆ ਜਾਣਾ। ਰੁੜ ਜਾਂਗੇ, ਕੋਈ ਜਗ੍ਹਾ ਨਹੀਂ ਸਾਨੂੰ ਜਾਣ ਨੂੰ, ਕੋਈ ਪੈਸਾ ਨਹੀਂ ਧੇਲਾ ਸਾਡੇ ਕੋਲ ਜਿਹਦੇ ਕੋਲ ਅਸੀਂ ਚੜ੍ਹ ਜਾਂਗੇ। ਗਰੀਬ ਬੰਦੇ ਆ, ਨਾ ਸਾਡੀ ਪੈਲੀ ਦੇ ਨਾ ਬੰਦਾ। ਉਹ ਬੇਲੀ ਸੀ, ਉਹ ਵੀ ਵਿਚਾਰੀ ਪਾਣੀ ਫਿਰ ਗਿਆ ਵਿੱਚ ਸਾਰੇ। ਹਾਂ, ਤੇ ਬੱਚਾ ਮੇਰੇ ਜੱਬਾ ਆ ਵਿਚਾਰਾ, ਆਪੇ ਸਿਰੋਂ ਨੰਗੀਆਂ ਨੇ ਬੱਚੇ ਨਾ ਤਿੰਨ ਮੇਰੇ।
ਕਹਿੰਦੇ ਪਿੰਡ ਦੇ ਵਿੱਚ ਕਾਫੀ ਪਾਣੀ ਆਇਆ ਪਿਛਲੇ ਦਿਨੀ, ਕਾਫੀ ਨੁਕਸਾਨ ਹੋਇਆ, ਤੁਹਾਡਾ ਵੀ ਨੁਕਸਾਨ ਹੋਇਆ?
ਹਾਂਜੀ, ਹਾਂ, ਨੁਕਸਾਨ ਹੋਇਆ ਸਾਡੀ ਵੇਲੀ ਪਿਆ। ਅਸੀਂ ਬੋਰੀਆਂ ਅੱਗੇ ਦਿੱਤੀਆਂ ਸੀ ਪਾਣੀ ਦੇ ਅੱਗੇ, ਬ- ਘਰਾਂ ਦੇ ਵਿੱਚ ਬੋਰੀਆਂ ਦਿੱਤੀਆਂ, ਤਾਂ ਵੀ ਫਿਰ ਗਿਆ ਪਾਣੀ। ਹਾਂ,
ਤੇ ਮਦਦ ਕੋਈ ਨਹੀਂ ਤੁਹਾਡੀ ਹੋਈ?
ਮਲਟੀ ਇੱਧਰ ਕੋਈ ਆਇਆ ਹੀ ਨਹੀਂ, ਸਾਡੇ ਨਹੀਂ ਕੋਈ ਬੱਚੇ ਆਇਆ, ਸਾਨੂੰ ਤੈਨੂੰ ਆਖਿਆ।
ਉਹ ਕੱਲ੍ਹ ਦੇ ਘਬਰਾ ਪੈ ਗਿਆ ਕੋਠੇ ਤੇ ਦੇ ਉੱਤੇ ਸਾਡੇ ਮੈਂ ਤਾਂ ਮੈਂ ਮੱਥਾ ਟੇਕਾ ਕੇ ਭੱਜ ਗਿਆ। ਮੇਰਾ ਬੱਚਾ ਜੱਲਾ ਆ।
ਪਰ ਸਰਕਾਰ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਮਦਦ ਕਰਨ ਦੇ ਆ ਸਾਰੀ।
ਮੈਂ ਤੇ ਉੱਧਰ ਹੀ ਕਦੇ ਕਦੋਂ ਜਿੱਧਰ ਆਏਗਾ, ਸਾਨੂੰ ਕੋਈ ਮਦਦ ਨਹੀਂ ਦਿੱਤੀ। ਹਾਂ ਠੀਕ ਹੈ, ਰਾਸ਼ਨ ਪਾਣੀ ਜਿਹੜਾ ਆਇਆ ਮਾੜਾ ਮੋਟਾ ਉਹ ਸਾਰਿਆਂ ਨੂੰ ਮਿਲਿਆ ਕਰਦਾ ਮਾੜਾ ਮੋਟਾ। ਹਾਂ, ਝੂਠ ਹੀ ਮਾਰਨਾ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਆ ਵੀ ਚਲੋ ਸਾਨੂੰ ਅਸੀਂ ਅੱਗੇ ਪਿੱਛੇ ਜਾ ਨਹੀਂ ਸਕਦੇ, ਤੇ ਜੇ ਸਾਨੂੰ ਕੋਈ ਜਗ੍ਹਾ ਮਿਲ ਜਾਏਗੀ ਤਾਂ ਵੀ ਕੋਈ ਦੇ ਦੇਣਗੇ, ਤੇ ਮੇਰੇ ਕੱਲ੍ਹ ਨੂੰ ਅੱਗੇ ਖਤਰਾ ਹੀ ਖਤਰਾ, ਜੇ ਨਹੀਂ ਤੁਸੀਂ ਵੱਜੀਆਂ ਤਾਂ ਖਤਰਾ ਖਤਰਾ ਸਾਨੂੰ ਤੇ।
ਹਾਂਜੀ ਮਾਤਾ ਜੀ, ਕੀ ਨਾਂ ਜੀ ਆਪਣਾ?
ਬਿਮਲਾ ਦੇਵੀ।
ਕੀ ਗੱਲਬਾਤ ਹੋਈ ਹੈ, ਸਾਰੇ ਇਕੱਠੇ ਹੋਏ ਪਿੰਡ ਵਾਲੇ?
ਇਕੱਠੇ ਹੋਇਆ, ਸਾਡਾ ਘਰ ਪਾਣੀ ਵਿੱਚ ਹੀ। ਮੇਰੇ ਤਿੰਨ ਬੱਚੇ ਆ, ਤਿੰਨਾਂ ਬੱਚੇ ਮੇਰੇ ਬਾਹਰ ਬੈਠੇ ਦੇ ਨੇ, ਘਰ ਕੋਈ ਨਹੀਂ ਰਹਿੰਦੇ, ਬਾਹਰ ਬੈਠੇ ਦੇ ਨੇ। ਕੋਈ ਨੇ ਦੇਖ ਲੇਖ ਨਹੀਂ ਕੀਤੀ ਸਾਡੀ। ਜਾ ਕੇ ਸਾਡੇ ਅੰਦਰ ਕਿਸੇ ਨੇ ਆਣ ਕੇ ਦੇਖਿਆ ਨਹੀਂ ਗਰੀਬਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ। ਮੇਰੇ ਤਿੰਨ ਬੱਚੇ ਤਿੰਨੇ ਹੀ ਬਾਹਰ ਹੈ, ਇੱਕ ਮੇਰੀ ਵਿਧਵਾ ਨੂੰਹ ਹੈ ਤੇ ਬਾਕੀ ਮੇਰੇ ਇੱਥੇ ਮਤਲਬ ਹੋਏ ਦੇ ਆ ਵੀ ਦੋ ਮੁੰਡੇ ਨੇ ਮੇਰੇ ਤੇ ਇੱਕ ਵਿਚਾਰਾ ਪੂਰਾ ਹੋ ਗਿਆ, ਸਾਲ ਹੋ ਗਿਆ ਉਹਨੂੰ। ਇਹ ਉਹਦਾ ਲੜਕਾ।
ਕੋਈ ਜ਼ਮੀਨ ਜਮੂਨ ਵੀ ਹੈਗੀ?
ਜ਼ਮੀਨ ਆ ਗਈ, ਰੁੜ ਗਈ ਜ਼ਮੀਨ, ਕੋਈ ਆਸਰਾ ਨਹੀਂ ਹੁਣ ਰਿਹਾ।
ਪਰ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਸਰਵੇ ਕਰ ਰਹੇ ਹਾਂ, ਉਹਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ, ਰਾਸ਼ਨ ਵਗੈਰਾ ਵੀ ਕਾਫੀ ਵੰਡਿਆ, ਤੇ ਤੁਹਾਡਾ ਕਿਸੇ ਨੇ ਸਾਥ?
ਸਾਨੂੰ ਕਿਸੇ ਨੇ ਪਿੱਛੋਂ ਹੀ ਮੁੜ ਜਾਂਦੇ, ਆਉਂਦੇ ਨੇ ਪਿੱਛੋਂ ਮੁੜ ਜਾਂਦੇ। ਕੱਲ੍ਹ ਸਰਵੇ ਵੀ ਹੋਏ ਨੇ, ਸਾਡੇ ਵੱਲ ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਸਾਡੀਆਂ ਪੈਲੀਆਂ ਦੇ ਮੁਆਵਜ਼ੇ ਦਿੱਤੇ ਜਾਣ ਤੇ ਸਾਡਾ ਘਰ ਜਿਹੜਾ ਉਹ ਬਣ ਜੇ ਵੀ ਹੋ ਜੇ ਵੀ ਮੇਰੇ ਬੱਚਿਆਂ ਨੂੰ ਦਿੱਤਾ ਜਾਏ ਵੀ ਮਦਦ ਦਿੱਤੀ ਜਾਏ। ਵੀ ਉਹ ਤਾਂ ਬਹੁ- ਬਹੁਤਾ ਮਾੜੇ ਪੰਪ ਦੇ ਸਾਹਮਣੇ ਸਾਡਾ ਘਰ ਆ, ਸਭ ਤੋਂ ਨੀਵਾਂ ਘਰ ਆ, ਸਾਰੇ ਉੱਚੇ ਨੇ। ਸਾਡਾ ਘਰ ਮਤਲਬ ਨਹੀਂ, ਸਾਡੇ ਵੀ ਮਤਲਬ ਬੱਚੇ ਘਰ ਬਣਾ ਨਹੀਂ ਸਕਦੇ, ਦਿਹਾੜੀਦਾਰ ਨੇ ਵਿਚਾਰੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਾਜੂ ਹੈ ਜੀ।
ਕਿਹੜਾ ਪਿੰਡ ਹੈਗਾ?
ਪਿੰਡ ਪੰਮਾ ਹੈ ਜੀ।
ਕੀ ਗੱਲ ਅੱਜ ਸਾਰੇ ਇਕੱਠੇ ਹੋਏ ਹੋ ਪਿੰਡ ਵਾਲੇ, ਕੋਈ ਰੋਸ਼ ਕਰ ਰਹੇ ਹੋ, ਕੀ ਚੱਕਰ ਹੈਗਾ?
ਸਰ, ਇਹ ਸਾਡੇ ਇੱਥੇ ਇਹ ਪਿੰਡ ਪੰਮਾ ਦੇ ਬ- ਵਸਨੀਕ ਹੈ ਜਿਹੜੇ, ਐਨ ਛੇ ਸੱਤ ਸੱਤ ਅੱਠ ਘਰ ਹੈਗੇ ਆ ਜਿਹਨਾਂ ਦੀ ਜ਼ਮੀਨ ਜਾਇਦਾਦ ਸਭ ਕੁਝ ਰੁੜ ਗਈ ਹੈ। ਉਦੋਂ ਤੋਂ ਹੀ ਇਹਨਾਂ ਦਾ ਰੋਜੀ ਰੋਟੀ ਦਾ ਗੁਜ਼ਾਰਾ ਚੱਲਦਾ ਹੈ। ਹੁਣ ਕੱਲ੍ਹ ਇੱਥੇ ਇੱਕ ਸਰਵੇ ਹੋਇਆ ਹੈ, ਘਰਾਂ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਚੜਿਆ ਹੋਇਆ ਹੈ। ਇੱਥੇ ਕੁਛ ਮੁਲਾਜ਼ਮ ਪਤਾ ਨਹੀਂ ਕਿਸ ਮਹਿਕਮੇ ਦੇ ਆਏ ਨੇ ਜਿਹੜੇ ਇੱਥੇ ਸਰਵੇ ਕਰਕੇ ਗਏ, ਲੇਕਿਨ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦਾ ਨਾ ਤਾਂ ਕੋਈ ਸਰਵੇ ਹੋਇਆ, ਨਾ ਹੀ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਹੂਲਤ ਹੈ। ਸਿਰਫ ਇਸੇ ਚੀਜ਼ ਦਾ ਜਿਹੜਾ ਰੋਸ਼ ਪਾਇਆ ਜਾ ਰਿਹਾ।
ਸਰਕਾਰ ਨੇ ਕੱਲ੍ਹ ਹੀ ਅਨਾਉਂਸ ਕੀਤਾ ਕਿ ਜਿਹੜੇ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ, ਨੁਕਸਾਨ ਆ, ਉਹਨਾਂ ਦਾ ਸਰਵੇ ਕੀਤਾ ਜਾਏਗਾ। ਹੋ ਸਕਦਾ ਆਉਣਾ ਹੋਏ ਉਹਨਾਂ ਨੇ।
ਪਰ ਸਰ, ਆਪਣੇ ਅੱਧੇ ਘਰਾਂ ਦਾ ਹੋ ਗਿਆ, ਅੱਧੇ ਘਰਾਂ ਦਾ ਕਿਉਂ ਨਹੀਂ ਹੋਇਆ?
ਪਿੰਡ 'ਚ ਆਏ ਨੇ?
ਪਿੰਡ 'ਚ ਕੱਲ੍ਹ ਆਇਆ, ਇਹ ਨਹੀਂ ਪਤਾ ਹੈਗਾ ਕਿਸ ਮਹਿਕਮੇ ਦੇ ਅਧਿਕਾਰੀ ਨੇ, ਪਰ ਕੁਛ ਘਰਾਂ ਦਾ ਸਰਵੇ ਕੀਤਾ, ਬਾਕੀ ਘਰਾਂ ਦੇ ਬਿਲਕੁਲ ਰਹਿ ਗਏ, ਕੁਛ ਵੀ ਨਹੀਂ ਕੀਤਾ ਉਹਨਾਂ ਦਾ, ਆਪਣੇ ਕੋਈ ਸਰਵੇ ਨਹੀਂ ਹੋਇਆ ਹੈਗਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਕਿ ਜੀ ਜੋ ਸਾਡੀ ਜ਼ਮੀਨ ਜਾਇਦਾਦ ਰੁੜ ਗਈ ਹੈ, ਇਹਨਾਂ ਦਾ ਕੋਈ ਮੁਆਵਜ਼ਾ ਦਿੱਤਾ ਜਾਏ। ਜਿਹੜੇ ਘਰ ਡੈਮੇਜ ਹੋਏ ਨੇ ਜਾਂ ਜਿਹਨਾਂ ਘਰਾਂ ਦੇ ਵਿੱਚ ਪਾਣੀ ਦਾ ਆਪਾਂ ਕੋਈ ਅ, ਨੁਕਸਾਨ ਹੋਇਆ, ਉਹਨਾਂ ਦਾ ਜਿਹੜਾ ਵੀ ਆਪਣੇ ਮੁਆਵਜ਼ਾ ਦਿੱਤਾ ਜਾਏ।